ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਦੋਸਤੋ ਇੱਕ ਤੁਹਾਨੂੰ ਵੀਡੀਓ ਵਿਖਾਉਣ ਲੱਗੇ ਜਿਹਦੇ ਵਿੱਚ ਇੱਕ ਝੋਟੀ ਪਹਿਲੇ ਸੂਏ ਚਾਰ ਦੰਦ ਤੇ ਇੱਕ ਵੱਛੀ, ਦੋ ਪਸ਼ੂ ਵਿਕਾਊ ਕੀਤੇ ਮਾਤਾ ਨੇ। ਮਾਤਾ ਕੋਲੇ ਜਗ੍ਹਾ ਘੱਟ ਹੈ, ਇੱਕ ਮਾਤਾ ਬਜ਼ੁਰਗ ਹੋ ਗਿਆ, ਸਾਂਭ ਸੰਭਾਲ ਹੁੰਦੀ ਨਹੀਂ ਪਸ਼ੂਆਂ ਦੀ, ਇਸ ਕਰਕੇ ਮਾਤਾ ਇਹਨਾਂ ਨੂੰ ਸੇਲ ਕਰਨ ਲੱਗੇ ਆ। ਤੁਸੀਂ ਆਹ ਝੋਟੀ ਦੇਖ ਲਓ, ਚਾਰ ਦੰਦ ਆ, ਸਿੰਗ ਬਿਲਕੁਲ ਕੁੰਡਾ, ਮੂੰਹ ਸੋਹਣਾ ਸੁਨੱਖਾ, ਪਰ ਮਾਤਾ ਦੇ ਦੱਸਣ ਮੁਤਾਬਕ ਵੀ ਇਹਦੇ ਨਾਲ ਸਾਂਭ ਸੰਭਾਲ ਮਾਤਾ ਤੋਂ ਹੁਣ ਇੰਨੀ ਹੁੰਦੀ ਨਹੀਂ, ਤਾਂ ਕਰਕੇ ਸੰਭੀ ਨਹੀਂ। ਸੂਣ 'ਚ ਪੰਜ ਦਿਨ ਲੈਂਦੀ ਹੈ ਅਤੇ ਵਿਕਾਊ ਆ। ਤੁਹਾਨੂੰ ਭਰਾਵਾਂ ਨੂੰ ਜਿਹਨੂੰ ਪਸੰਦ ਆਊਗੀ ਉਹ ਦੇਖ ਲਿਓ ਜੇ। ਇਹ ਤਾਂ ਥੋੜ੍ਹਾ ਲੰਮਾ ਗੇੜਾ ਕਢਾਉਣੇ ਆ, ਇਹ ਥੋੜ੍ਹਾ ਬੰਦਿਆਂ ਤੋਂ ਡਰਦੀ ਹੈ ਕਿਉਂਕਿ ਸਾਂਭਦੀ ਮਾਤਾ ਹੈਗੀ। ਚਲੋ ਭਰਾ ਨੂੰ ਕਹਿੰਦੇ ਫਿਰ ਵੀ ਜੇ ਤੁਰ ਪਈ ਲੰਮੀ, ਆਪਾਂ ਤੁਹਾਨੂੰ ਮੈਂ ਤੋਰ ਕੇ ਦਿਖਾਉਣਾ। ਦੇਖੋ ਸਿੰਗ ਦੇਖੋ, ਮੂੰਹ ਦੇਖੋ, ਅਤੇ ਸਾਰੀ ਕਾਲੀ, ਇਕੱਲੀ ਥੋੜ੍ਹੀ ਜਿਹੀ ਪੂਛ ਚਿੱਟੀ ਹੈ। ਸਰੀਰ ਹੈ ਜਿਹੜਾ ਚਾਰ ਦੰਦ ਦੇ ਹਿਸਾਬ ਨਾਲ ਬਹੁਤ ਸੋਹਣਾ ਤਿਆਰ ਕੀਤਾ ਹੈਗਾ। ਦੇਖੋ ਹਵਾਨਾ ਦੇਖੋ, ਚਾਰੇ ਥਣ ਬਰੀਕੀਆਂ ਦੇ ਵਿੱਚ ਮੱਝ ਆ, ਹਵਾਨਾ ਪਿੱਛੋਂ ਚੌੜਾ ਪੱਟਦੀ ਆਉਂਦੀ ਹੈ। ਹਜੇ ਪੰਜ ਦਿਨ ਲੈਂਦੀ, ਜਿਵੇਂ ਜਿਵੇਂ ਨੇੜੇ ਜਾਊਗੀ ਭਰੂਗੀ ਅਜੇ। ਚਾਰੇ ਥਣ ਜਿਹੜੀ ਇੱਕੋ ਜਿਹੀ ਜਗ੍ਹਾ 'ਤੇ ਦੇਖੋਗੇ ਤੁਸੀਂ ਦੂਰੀ 'ਤੇ ਲੱਗੇ ਹੋਏ ਆ, ਪਰ ਹਜੇ ਥੋੜ੍ਹੀ ਜਿਹੀ ਜਿਹੜੀ ਝੋਟੀ ਆ ਲਾਲੀ 'ਚ ਆ, ਕਿਉਂਕਿ ਤੁਹਾਨੂੰ ਪਤਾ ਹੈਗਾ ਵੀ ਮਾਤਾ ਤੁਹਾਨੂੰ ਦੱਸੀ ਜਾਂਦਾ ਸਾਂਭ ਸੰਭਾਲ ਉਨੀ ਵਿਚਾਰੀ ਨਹੀਂ ਹੋਈਗੀ। ਜੇ ਕੋਈ ਭਰਾ ਸਾਂਭ ਸੰਭਾਲ ਵਾਲਾ ਲੈ ਜਾਊਗਾ, ਚੰਗੀ ਸਾਂਭ ਲੂਗਾ ਅਤੇ ਚੰਗਾ ਦੁੱਧ ਵੀ ਪਾ ਦੂ, ਚੰਗੇ ਪੈਸੇ ਵੀ ਅਗਲੀ ਵਾਰ ਵਟਾ ਦੂਗੀ। ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ ਮਾਤਾ ਨੇ ਕੀਤਾ ਹੈਗਾ, ਮਾਨ ਤਾਨ ਮਾੜਾ ਮੋਟਾ ਹੋ ਜੂ। ਇੱਕ ਇਹ ਵੱਛੀ ਹੈ ਮਾਤਾ ਕੋਲੇ ਵਿਕਾਊ, ਇਹ ਵੀ ਚਾਰ ਦੰਦ, ਇੱਕ ਵਾਰੀ ਮਾਤਾ ਦੱਸਦੀ ਟੀਕਾ ਭਰਾਇਆ ਸੀ, ਗੱਭਣ ਨਹੀਂ, ਮੁੜ ਕੇ ਟੀਕਾ ਭਰਾਇਆ ਹੀ ਨਹੀਂ। ਜੇ ਕੋਈ ਭਰਾ ਸਾਂਭ ਸੰਭਾਲ ਕਰ ਲੂਗਾ, ਕਿਸੇ ਡਾਕਟਰ ਭਰਾ ਤੋਂ ਆ ਕੇ ਇਹਨੂੰ ਚੈੱਕ ਕਰਾ ਕੇ ਲਿਆ ਸਕਦਾ ਗਾ। ਥਣ ਇਹਦੇ ਵੀ ਚਾਰ ਹੀ ਨੇ, ਪਰ ਲਿੱਸੀ ਜ਼ਿਆਦੇ ਆ ਕਿਉਂਕਿ ਫੀਡ ਫੂਡ ਵਗੈਰਾ ਨਹੀਂ ਪਈ, ਸੰਭੀ ਨਹੀਂ ਉਨੀ, ਤਾਂ ਕਰਕੇ ਥਣ ਚਾਰ ਹੀ। ਇਹਦਾ ਮੁੱਲ ਸਤਾਰਾਂ ਹਜ਼ਾਰ। ਜਿਹੜੇ ਭਰਾ ਨੂੰ ਚੰਗੀ ਲੱਗਣਗੀਆਂ ਕੋਈ ਵੀ ਨਗ ਦੋਵਾਂ ਚੋਂ ਆ ਕੇ ਤਸੱਲੀ ਕਰਕੇ ਆਪਣੇ ਡਾਕਟਰ ਭਰਾ ਤੋਂ ਚੈੱਕ ਕਰਾ ਕੇ ਲਿਆ ਸਕਦਾ ਗਾ। ਨੰਬਰ ਸਕਰੀਨ 'ਤੇ ਚੱਲ ਰਿਹਾ ਹੈਗਾ। ਥਣ ਚਾਰ ਹੀ ਆ, ਤੁਸੀਂ ਦੇਖ ਲਓ, ਸੋਹਣੇ ਥਣ ਆ, ਬਸ ਇਕੱਲੀ ਸਾਂਭ ਸੰਭਾਲ ਕਰਕੇ ਹੀ ਪਿੱਛੇ ਆ। ਜੇ ਕੋਈ ਭਰਾ ਜਿਹੜਾ ਸਾਂਭ ਸੰਭਾਲ ਕਰ ਸਕਦਾ ਉਹ ਲਿਆ ਸਕਦਾ ਗਾ, ਸਸਤੇ ਭਾਅ ਦੇ ਵਿੱਚ ਹੀ ਆ। ਧੰਨਵਾਦ ਵੀਡੀਓ ਦੇਖਣ ਲਈ ਦੋਸਤੋ।